ਇਤਿਹਾਸ ਦੇ ਸਫ਼ਿਆਂ ਵਿੱਚ ਕਈ ਪਲ ਆਉਂਦੇ ਨੇ, ਜਦ ਆਸਮਾਨ ਤੇ ਧਰਤੀ ਇੱਕੋ ਤਾਲ ਮਿਲਾਉਂਦੇ ਨੇ। ਪਰ 2026 ਦਾ ਮਾਘ ਮੇਲਾ ਇਹੋ ਜਿਹਾ ਸਮਾਂ ਹੈ ਜੋ 75 ਸਾਲ ਬਾਅਦ ਆਇਆ ਹੈ, ਜਦ ਸੂਰਜ ਤੇ ਚੰਦਰਮਾ ਇੱਕੋ Sangam ਵਿੱਚ ਤੇ ਐਨਰਜੀ ਅਲਾਈਨਮੈਂਟ ਬਣਾਉਂਦੇ ਨੇ। ਲੋਕ ਕਹਿੰਦੇ ਨੇ, ਇਹ ਸਿਰਫ ਧਾਰਮਿਕ ਘਟਨਾ ਨਹੀਂ, ਇਹ ਇੱਕ ਕੋਜ਼ਮਿਕ ਇਨਵੀਟੇਸ਼ਨ ਹੈ। 2026 ਵਿੱਚ ਸੂਰਜ ਮਕਰ ਰਾਸ਼ੀ ਵਿੱਚ, ਚੰਦਰਮਾ ਨਕਸ਼ਤਰ ਵਿੱਚ ਤੇ ਜੁਪੀਟਰ ਮੀਨ ਰਾਸ਼ੀ ਵਿੱਚ ਹੋਵੇਗਾ। ਇਹ ਤਿੰਨ ਗ੍ਰਹਾਂ ਦੀ ਸਥਿਤੀ 1949 ਤੋਂ ਬਾਅਦ ਪਹਿਲੀ ਵਾਰ ਦੁਬਾਰਾ ਬਣ ਰਹੀ ਹੈ। ਪੁਰਾਣੇ ਜੋਤਿਸ਼ਾਂ ਦੇ ਮੁਤਾਬਕ ਜਦ ਇਹ ਅਲਾਈਨਮੈਂਟ ਹੁੰਦਾ ਹੈ, ਧਰਤੀ ਦੇ ਪਾਣੀ ਦੀ ਚੁੰਬਕੀ ਤਾਕਤ ਵੱਧ ਜਾਂਦੀ ਹੈ। ਇਸੇ ਕਰਕੇ ਕਿਹਾ ਜਾਂਦਾ ਹੈ, ਇਸ ਸਮੇਂ ਡੁਬਕੀ ਲਾਉਣ ਨਾਲ ਸਰੀਰ ਤੇ ਮਨ ਦੋਵੇਂ ਸ਼ੁੱਧ ਹੋ ਜਾਂਦੇ ਨੇ। ਜਦ 1949 ਵਿੱਚ ਇਹ ਜੋੜ ਆਇਆ ਸੀ, ਦੇਸ਼ ਨਵਾਂ ਸੀ, ਵਿਸ਼ਵਾਸ ਤਾਜ਼ਾ ਸੀ। ਤੇ ਹੁਣ 75 ਸਾਲ ਬਾਅਦ ਦੁਬਾਰਾ ਉਹੀ ਸੰਯੋਗ ਆ ਰਿਹਾ ਹੈ, ਪਰ ਇਸ ਵਾਰੀ ਵਿਸ਼ਵਾਸ ਡਿਜੀਟਲ ਹੋ ਗਿਆ ਹੈ। ਵਿਸ਼ਵਾਸ ਤੇ ਵਿਗਿਆਨਿਕਾਂ ਦੀ ਕਹਾਣੀ। ਗੰਗਾ ਦੇ ਪਾਣੀ ਵਿੱਚ ਇੱਕ ਸੀਕਰਟ ਹੈ, ਜਿਸ ਨੂੰ ਵਿਗਿਆਨਿਕ ਸੈਲਫ ਪਿਉਰੀਫਾਇੰਗ ਪ੍ਰੋਪਰਟੀ ਕਹਿੰਦੇ ਨੇ। 75 ਸਾਲ ਪਹਿਲਾਂ IISc Bangalore ਦੇ ਵਿਗਿਆਨਿਕਾਂ ਨੇ ਪਤਾ ਲਗਾਇਆ ਸੀ ਕਿ ਗੰਗਾ ਦੇ ਪਾਣੀ ਵਿੱਚ ਬਾਇਓ ਐਕਟਿਵ ਆਇਨਸ ਕਰਕੇ ਪਾਣੀ ਸੜਦਾ ਨਹੀਂ। ਹੁਣ 2026 ਵਿੱਚ ਨਾਸਾ ਤੱਕ ਇਸ ਸੰਯੋਗ ਦੇ ਇਫੈਕਟ ਸਟੱਡੀ ਕਰ ਰਹੀ ਹੈ, ਕਿਉਂਕਿ ਮੈਗਨੈਟਿਕ ਰੈਸੋਨੈਂਸ ਇਸ ਟਾਈਮ ਪੀਰੀਅਡ ਵਿੱਚ ਸਭ ਤੋਂ ਉੱਚੀ ਹੁੰਦੀ ਹੈ। ਇਸ ਮੇਲੇ ਨੂੰ ਸਪਿਰਿਚੁਅਲ ਇੰਟਰਨੈਟ ਵੀ ਕਿਹਾ ਜਾਂਦਾ ਹੈ, ਜਿੱਥੇ ਮਨੁੱਖ, ਧਰਤੀ ਤੇ ਬ੍ਰਹਮੰਡ ਇੱਕੋ ਫ੍ਰੀਕੁਐਂਸੀ ਤੇ ਕਨੈਕਟ ਹੁੰਦੇ ਨੇ। 2026 ਦਾ ਮੇਲਾ, ਟੈਕਨੋਲੋਜੀ ਤੇ ਵਿਸ਼ਵਾਸ। ਇਸ ਵਾਰ ਦਾ ਮੇਲਾ ਸਭ ਤੋਂ ਵੱਧ ਟੈਕ ਬੇਸਡ ਮੇਲਾ ਹੋਵੇਗਾ। ਹਰ ਜਗ੍ਹਾ ਵਾਈਫਾਈ, GPS mapping ਤੇ ਲਾਈਵ ਦਰਸ਼ਨ ਵਰਗੇ ਐਪਸ ਹੋਣਗੇ। ਪਰ ਹੈਰਾਨੀ ਇਹ ਹੈ, ਜਿੱਥੇ ਵਾਈਫਾਈ ਦਾ ਸਿਗਨਲ ਫੁੱਲ ਹੋਵੇਗਾ, ਉੱਥੇ ਮਨੁੱਖੀ ਦਿਲ ਦਾ ਸਿਗਨਲ ਵੀਕ ਹੋ ਗਿਆ ਹੈ। ਵਿਸ਼ਵਾਸ ਦਾ ਅਸਲੀ ਮਤਲਬ। 75 ਸਾਲ ਪਹਿਲਾਂ ਲੋਕ ਸੱਚੇ ਮਨ ਨਾਲ ਡੁਬਕੀ ਲਾਉਂਦੇ ਸਨ। ਅੱਜ ਲੋਕ ਡੁਬਕੀ ਲਾ ਰਹੇ ਸਨ ਵਾਇਰਲ ਹੋਣ ਲਈ। ਪਰ magh Mela 2026 ਸਾਨੂੰ ਇੱਕ ਯਾਦ ਦਿਵਾਉਂਦਾ ਹੈ ਕਿ ਵਿਸ਼ਵਾਸ ਦਾ ਮਤਲਬ ਕਰਾਊਡ ਨਹੀਂ, ਕਨੈਕਸ਼ਨ ਹੈ। ਤੇ ਇਹ ਕਨੈਕਸ਼ਨ ਕਦੇ 4G ਨਾਲ ਨਹੀਂ, ਸਿਰਫ ਗੰਗਾ ਦੀ ਠੰਡੀ ਲਹਿਰ ਨਾਲ ਬਣਦਾ ਹੈ। ਸ਼ਾਇਦ ਤਾਂ ਹੀ ਕਰਕੇ ਕਹਿੰਦੇ ਨੇ, ਜਦ ਗੰਗਾ ਦੇ ਪਾਣੀ ਵਿੱਚ ਤਾਰੇ ਡੁੱਬਦੇ ਨੇ, ਤਾਂ ਰੱਬ ਆਪ ਆਉਂਦਾ ਹੈ ਆਤਮਾ ਨੂੰ ਛੂਹਣ।